ਭਾਈ ਮੈਂ ਕੁਛ ਨਹੀਂ, ਸਾਈਡ 'ਤੇ ਖੜ੍ਹਾ ਸੀ, ਗੱਡੀ ਦਾ ਕੰਮ ਕਰਵਾ ਰਿਹਾ ਸੀ। ਉੱਧਰੋਂ ਤਿੰਨ ਮੁੰਡੇ ਆਏ ਰੋਂਗ ਸਾਈਡ ਬੁਲਟ 'ਤੇ ਬਿਨਾਂ ਨੰਬਰ ਪਲੇਟ ਤੋਂ, ਮੇਰੇ ਨਾਲ ਕੁੱਟਮਾਰ ਕੀਤੀ, ਗੱਡੀ ਦੇ ਸ਼ੀਸ਼ੇ ਤੋੜੇ, ਲਾਈਟਾਂ ਤੋੜੀਆਂ ਅਤੇ ਪੈਸੇ ਵਿੱਚ ਪਏ ਸੀ, ਉਹ ਕੱਢ ਕੇ ਲੈ ਗਏ।
ਕਿੰਨਾ ਕੁ ਕੈਸ਼ ਪਿਆ ਸੀ?
80 ਤੋਂ ਲੱਖ ਰੁਪਈਏ।
ਜਿਹੜੇ ਸਮੀਰ ਮੱਟੂ ਆ, ਉਹ ਜੀ ਕਿੱਧਰ ਦੇ ਰਹਿਣ ਵਾਲੇ ਆ?
ਮੈਂ ਡਮਟਾਲ ਦਾ ਰਹਿਣ ਵਾਲਾ।
ਉਹ ਕਿੱਧਰ ਦੇ ਰਹਿਣ ਵਾਲੇ ਆ ਜਿਨ੍ਹਾਂ ਨੇ ਹਮਲਾ ਕੀਤਾ?
ਉਹ ਉੱਚੀ ਪੁਲੀ ਦੇ ਆ।
ਅੱਛਾ, ਤੁਸੀਂ ਪਹਿਚਾਣਦੇ ਉਹਨਾਂ ਨੂੰ?
ਹਾਂਜੀ, ਦੋ ਮੁੰਡਿਆਂ ਨੂੰ ਪਹਿਚਾਣਦਾ, ਇੱਕ ਨੂੰ ਨਹੀਂ ਪਹਿਚਾਣਦਾ।
ਕੋਈ ਪੁਰਾਣੀ ਰੰਜਿਸ਼?
ਪੁਰਾਣੀ ਕੋਈ ਰੰਜਿਸ਼ ਨਹੀਂ।
ਉਹਨਾਂ ਨੇ ਇੱਦਾਂ ਹੀ ਤੁਹਾਡੇ 'ਤੇ ਹਮਲਾ ਕੀਤਾ?
ਹਾਂਜੀ।
ਸਾਡੇ ਕੋਲ ਇੱਕ ਕੰਪਲੇਨ ਆਈ ਹੋਈ ਹੈ ਜੋ ਕਿ ਸਮੀਰ ਮੱਟੂ ਟਮਟਾਲ ਦਾ ਰਹਿਣ ਵਾਲਾ ਲੜਕਾ ਹੈਗਾ, ਉਹਨੇ ਦਿੱਤੀ ਹੈਗੀ ਹੈ, ਜਿਹਨੇ ਆਪਣੀ ਕੰਪਲੇਨ ਵਿੱਚ ਐਲੀਗੇਸ਼ਨ ਲਗਾਇਆ ਕਿ ਕੱਲ੍ਹ ਦੁਪਹਿਰ ਦੇ 3 ਵਜੇ ਦੇ ਕਰੀਬ ਉਹ ਬਰੀਜ਼ਾ ਗੱਡੀ ਹੈਗੀ ਹੈ ਗ੍ਰੇ ਕਲਰ ਦੀ, ਜਿਹਦੇ ਵਿੱਚ ਉਹ ਸਵਾਰ ਹੋ ਕੇ Pathankot ਸੈਲੀ ਰੋਡ ਤੇ ਖੜਾ ਸੀਗਾ ਰਵਿਦਾਸ ਮੰਦਰ ਲਾਗੇ, ਤੇ ਤਿੰਨ ਅਣਪਛਾਤੇ ਲੜਕੇ ਜੋ ਬੁਲਟ ਨੰਬਰ ਸੀਗਾ, ਜਿਹਦਾ ਨੰਬਰ ਨਹੀਂ ਸੀਗਾ ਲਿਖਿਆ ਲੱਗਿਆ ਉੱਤੇ ਆਏ ਤੇ ਤਿੰਨਾਂ ਲੜਕਿਆਂ ਨੇ ਉਹਦੀ ਜਿਹੜੀ ਗੱਡੀ ਦੀ ਭੰਨ ਤੋੜ ਕੀਤੀ ਤੇ ਉਹਨੂੰ ਵੀ ਕੁੱਟਿਆ ਹੈਗਾ। ਜੋ ਇਹਦੀ ਦਰਖਾਸਤ ਆਪਾਂ ਲੈ ਲਈ ਹੈ ਤੇ ਇਹਨਾਂ ਦੇ ਐਮਐਲਆਰ ਸਾਨੂੰ ਪੇਸ਼ ਕਰ ਰਹੇ ਨੇ ਤੇ ਜੋ ਇਹਦੇ ਬਿਆਨ ਬਣਦੇ ਨੇ ਤੇ ਐਮਐਲਆਰ ਤੇ ਜੋ ਬਣਦੀ ਕਾਰਵਾਈ ਅਸੀਂ ਕਰਾਂਗੇ।